ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਨਾ ਮੈਂ ਥੋੜਾ ਜਿਹਾ ਉੱਚੀ ਬੋਲ ਨਹੀਂ ਨਾ ਸਕਦੀ ਹੈਗੀ।
ਜਾੜ ਦੁਖ ਰਹੀ ਆ।
ਨਾ ਜਾੜ ਬਹੁਤ ਦੁਖ ਰਹੀ ਹੈ। ਕੱਲ ਦੀ ਦਵਾਈ ਮੈਂ ਲੈ ਲਈ, ਪਰ ਉਹ ਦਵਾਈ ਦਾ ਕੋਈ ਅਸਰ ਨਹੀਂ ਹੋਇਆ। 2 ਦਿਨ ਮੈਂ ਲਗਾਤਾਰ ਲਈ ਆ, ਪਰ ਕੋਈ ਫਾਇਦਾ ਨਹੀਂ ਹੋਇਆ। ਪਹਿਲਾਂ ਵਾਲੀ ਨਾਲੋਂ ਵੀ ਜ਼ਿਆਦਾ ਬੇਕਾਰ ਹੈ ਦਵਾਈ। ਪਹਿਲਾਂ ਵਾਲੀ ਹਜੇ ਰਾਤ ਨੂੰ ਸੌ ਵੀ ਜਾਂਦੀ ਤੀ, ਇਹ ਦਵਾਈ ਤਾਂ ਰਾਤ ਨੂੰ ਸੌਣ ਵੀ ਨਹੀਂ ਦਿੰਦੀ ਹੈਗੀ। ਕੋਈ ਅਸਰ ਨਹੀਂ ਹੈ, ਬੇਕਾਰ ਦਵਾਈ ਆ ਜਮਾਂ ਹੀ। ਤੇ ਇੰਨੀ ਦੁਖ ਰਹੀ ਹੈ ਨਾ ਸਵੇਰ ਦੀ, 3-4 ਵਜੇ ਦੀ ਇੰਨੀ ਦੁਖ ਰਹੀ ਹੈ। ਬਸ ਜਿਹੜਾ ਬੰਦਾ ਦਰਦ 'ਚ ਹੁੰਦਾ ਨਾ, ਉਸੇ ਨੂੰ ਪਤਾ। ਤੇ ਮੈਂ ਛਿੱਲ ਰਹੀ ਹਾਂ ਆਲੂ। ਅੱਜ ਬਣਾਉਂਗੀ ਆਲੂ ਵਾਲੇ ਪਰੌਂਠੇ। ਰੋਜ਼ ਨਾ ਆਲੂ ਆਲੂ ਜਿਹੇ ਹੋਏ ਪਏ ਆ। ਹੁਣ ਨਾ ਜਿਹੜੀ ਸ਼ਿਮਲਾ ਮਿਰਚ ਪਈ ਆ ਪਰਸੋਂ ਚੌਥੇ ਦੀ ਲਿਆਂਦੀ ਵੀ, ਉਹ ਮੈਂ ਸੋਚ ਰਹੀ ਹਾਂ ਵੀ ਨਾ ਭਰਮੀ ਸ਼ਿਮਲਾ ਮਿਰਚ ਕਰਾਂ।
ਨਾ, ਭਰਮੀ ਵਾਲੀ ਲਿਆਂਦੀ ਆ, ਉਹ ਨਾ ਕਰੀ।
ਲਿਆਂਦੀ ਆ?
ਭਰਮੀ ਵਾਲੀ ਬੜੀ।
ਲਿਆਂਦੀ? ਕਦ ਲਿਆਂਦੀ?
ਕੱਲ ਲਿਆਂਦੀ ਸੀ।
ਹੁਣ ਤਾਂ ਪਤਾ ਨਹੀਂ।
ਮੈਂ ਕਣਕ ਲੈ ਕੇ ਆ ਰਿਹਾ ਜ਼ਿਆਦਾ।
ਜਦ ਲੈ ਕੇ ਆਏ। ਫਿਰ ਉਹ ਮੈਂ ਭਰਮੀ ਸ਼ਿਮਲਾ ਮਿਰਚ ਕਰੂੰਗੀ ਅੱਜ ਸ਼ਾਮ ਨੂੰ। ਯੂਵੀ ਤਾਂ ਘੱਟ ਖਾਂਦਾ ਹੈ ਭਰਮੀ ਸ਼ਿਮਲਾ ਮਿਰਚ, ਯੂਵੀ ਖਾਂਦਾ ਨਹੀਂ ਹੈਗਾ। ਪਰ ਕੋਈ ਨਹੀਂ, ਕੋਈ ਗੱਲ ਨਹੀਂ, ਉਹਦੇ ਵਾਸਤੇ ਤਾਂ ਹੀਲਾ ਹੈਗਾ, ਸੋ ਹੀਲਾ ਹੋ ਜਾਊਗਾ। ਸਬਜ਼ੀ ਲਿਆਂਦੇ, ਜਿਹੜਾ ਬੜੀਆਂ ਦਾ ਚੂਰਾ ਲਿਆਂਦਾ ਪਿਆ ਏ। ਕਈ ਵਾਰ ਨਾ ਕੋਈ ਸਬਜ਼ੀ ਨਹੀਂ ਹੁੰਦੀ ਜਾਂ ਦੋ ਟਾਈਮ ਦੀ ਸਬਜ਼ੀ ਹੁੰਦੀ ਆ, ਵੀ ਸਵੇਰੀ ਸਬਜ਼ੀ ਨਹੀਂ ਕਰ ਸਕਦੇ ਤਾਜ਼ੀ, ਹੈ ਨਾ, ਸਕੂਲ ਚ ਜਾਣੇ ਨੂੰ, ਫਿਰ ਉਹਨੂੰ ਨਾ ਉਹ ਬੜੀਆਂ, ਉਹ ਤਾਂ ਬੜੀਆਂ ਉਹ ਖਾਂਦਾ ਨਹੀਂ ਹੈਗਾ, ਪਰ ਜਿਹੜੀਆਂ ਬੜੀਆਂ ਦਾ ਚੂਰਾ ਹੈ ਨਾ, ਉਹ ਬਹੁਤ ਜ਼ਿਆਦਾ ਖਾਂਦਾ ਹੈ, ਉਹ ਬਹੁਤ ਪਸੰਦ ਆ ਉਹਨੂੰ। ਹੁਣ ਵੀ ਸੁੱਤਾ ਪਿਆ ਹੈ। ਬਸ ਹੁਣ ਆਲੂ ਛਿੱਲ ਕੇ ਜਾਂ ਵੀਡੀਓ ਬਣਾ ਕੇ ਬਸ ਥੋੜੀ ਜੀ, ਹਨਾ, ਉਹਨੂੰ ਅੰਦਰ ਜਾ ਕੇ ਠਾਲਦੇ ਆ, ਕਿਉਂਕਿ ਨਹੀਂ ਜੇ ਜਦ ਤੱਕ ਠਾਲੋ ਨਾ, ਉਹਨੇ ਐਹੀਂ ਪਿਆ ਰਹਿਣਾ। ਜਿੱਦਣ ਹੋਊਗੀ ਛੁੱਟੀ, ਉਦਣ ਸਭ ਤੋਂ ਪਹਿਲਾਂ ਉੱਠ ਖੜਦਾ। ਮੇਰੀ ਨਾ ਮੈਂ ਹੁਣ ਫੇਰ ਹਨਾ ਕੋਈ ਕਮੈਂਟ ਨਾ ਕਰ ਦਿਓ ਵੀ ਤੁਸੀਂ ਵੀ ਨਾਲੇ ਜਾੜ ਦੁਖਦੀ ਆ ਨਾ, ਨਾਲੇ ਤੁਸੀਂ ਜ਼ਿਆਦਾ ਬੋਲ ਰਹੇ ਹੋ। ਮੈਂ ਵੀਡੀਓ ਦੇ ਬੋਲਣਾ ਪੈ ਰਿਹਾ, ਹੁਣ ਮੈਂ ਚੁੱਪ ਰਹਿੰਦੀ, ਚੁੱਪ ਕਰਕੇ ਕੰਮ ਕਰਾਂ ਤਾਂ ਜੇ ਤੁਸੀਂ ਹਨਾ ਦੇਖੀ ਜਾਓਗੇ ਤਾਂ ਦੇਖ ਸਕਦੇ ਹੋ, ਕਿਰਪਾ ਕਰ ਸਕਦੇ ਹੋ ਤਾਂ ਮੈਂ ਕੋਈ ਗੱਲ ਨਹੀਂ। ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜੇ ਮੈਂ ਚੁੱਪ ਰਹਾਂ ਤਾਂ ਤੁਸੀਂ ਵੀਡੀਓ ਦੇਖੋਗੇ? ਜੇ ਮੈਂ, ਤੁਸੀਂ ਕਾਫੀ ਸਾਰੇ ਕਮੈਂਟ ਆਏ ਹਨਾ ਵੀ ਹਾਂ ਵੀ ਅਸੀਂ ਦੇਖਾਂਗੇ, ਦੇਖਾਂਗੇ, ਤੁਸੀਂ ਬਸ ਚੁੱਪ ਰਹੋ, ਆਪਣੀ ਜਾੜ ਨੂੰ ਆਰਾਮ ਦਿਓ ਹਨਾ, ਫਿਰ ਮੈਂ ਚੁੱਪ ਕਰਕੇ ਵੀਡੀਓ ਬਣਾਉਂਗੀ ਪਲੀਜ਼। ਕਿਉਂਕਿ ਜ਼ਿਆਦਾਤਰ ਕਮੈਂਟ ਕਰਿਓ ਵੀ ਤੁਸੀਂ ਬੋਲਿਓ ਨਾ, ਕਿਉਂਕਿ ਮੇਰੇ ਤੋਂ ਬਿਲਕੁਲ ਨਹੀਂ ਬੋਲਿਆ ਜਾਂਦਾ ਹੈਗਾ। ਬਸ ਮੈਂ ਜੇ ਮੈਂ 4-5 ਦਿਨ ਵੀਡੀਓ ਬੰਦ ਕਰ ਦੂੰਗੀ, ਫਿਰ ਤੁਸੀਂ ਕਹੋਗੇ ਬੰਦ ਵੀਡੀਓ ਕਿਉਂ ਕਰਤੀ ਹੈ ਨਾ, ਤੁਸੀਂ ਵੀ ਬੰਦ ਕਰਤੀ ਵੀ ਤੁਸੀਂ ਵੀ ਨਹੀਂ ਪਾਉਂਦੇ, ਤਾਂ ਕਰਕੇ ਮੈਂ ਬੰਦ ਨਹੀਂ ਕਰ ਰਹੀ। ਨਹੀਂ ਤਾਂ ਅੱਜ ਮੈਂ ਨਾ ਵੀਡੀਓ, ਮੈਂ ਸੋਚਿਆ ਤਾਂ ਵੀ ਵੀਡੀਓ ਪਾ ਦੂੰਗੀ ਅੱਜ ਵੀ, ਫਿਰ ਉਹਦੇ ਬਾਅਦ ਨਹੀਂ ਪਾਉਂਦੀ ਹੈਗੀ।
ਚਲ ਕੋਈ ਗੱਲ ਨਹੀਂ, ਪਾਈ ਜਾਊਂਗੀ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਮੈਂ ਚੁੱਪ ਰਹਿ ਕੇ ਵੀਡੀਓ ਬਣਾ ਲਾਂ, ਤਾਂ ਮੈਂ ਚੁੱਪ ਰਹਿ ਕੇ ਬਣਾਈ ਜਾਇਆ ਕਰੂੰਗੀ। ਬਸ ਕੰਮ ਕਰਦੇ ਦਿਖਾਈ ਜਾਇਆ ਕਰੂੰਗੀ। ਗਾਣੇ ਸਾਣੇ ਲਾ ਦੇ, ਗਾਣੇ ਨਹੀਂ ਪਰ ਲਾ ਸਕਦੇ, ਕਾਪੀਰਾਈਟ ਆ ਜਾਣਗੇ। ਨਾਲੇ ਵੀਡੀਓ ਦੇਖੀ ਜਾ, ਨਾਲੇ ਗਾਣੇ ਸੁਣੀ ਜਾ। ਗਾਣੇ ਨਹੀਂ ਲਾ ਸਕਦੇ, ਕਾਪੀਰਾਈਟ ਆ ਜਾਊਗਾ। ਆਹ ਦੇਖੋ, ਜਦ ਮੈਂ ਬੋਲਦੀ ਹਾਂ ਨਾ, ਮੇਰਾ ਜਦ ਹੀ ਦਰਦ ਹੁੰਦਾ। ਮੈਂ ਤਾਂ ਕੱਲ੍ਹ ਦੀ ਨਾ, ਕੱਲ੍ਹ ਮੈਂ ਵਲੌਗ ਨਹੀਂ ਬਣਾਇਆ, ਅੱਜ ਸਵੇਰ ਤੋਂ ਹੀ ਤੁਹਾਨੂੰ ਲਾਈਵ ਵਲੌਗ ਚੱਲੂਗਾ। ਅੱਜ ਹੈਗਾ ਏ, ਅੱਜ ਕਿਹੜਾ, ਕਿੰਨੀ ਤਰੀਕ ਹੈ?
ਅੱਜ 22।
22। ਅੱਜ 22 ਤਰੀਕ ਦਾ ਵਲੌਗ ਤੁਹਾਨੂੰ ਅੱਜੇ ਮਿਲੂਗਾ। ਦੇਖਿਓ, ਸਵੇਰ ਤੋਂ ਕੰਮ ਸਟਾਰਟ ਕਰ ਰਹੀ ਹਾਂ ਮੈਂ ਵੀਡੀਓ। ਕੱਲ੍ਹ ਮੈਂ ਵਲੌਗ ਬਿਲਕੁਲ ਨਹੀਂ ਬਣਾਇਆ ਕਿਉਂਕਿ ਮੇਰਾ ਜੀ ਨਹੀਂ ਕਰਿਆ ਵੀ ਕੱਲ੍ਹ ਨੂੰ ਪਾਣਾ ਨਹੀਂ ਹੈਗਾ ਮੈਂ। ਮੇਰੀ ਜਾੜ ਦੁਖਣ ਲੱਗ ਗਈ, ਜਾੜ ਨੇ ਦੁਖੀ ਕਰ ਰੱਖਿਆ ਤਾਂ। ਚਲੋ ਮੈਂ ਫਟਾਫਟ ਆਲੂ ਛਿੱਲ ਲਾਂ, ਜ਼ਿਆਦਾ ਬੋਲੀ ਤਾਂ ਮੇਰੇ ਵੀ ਦਰਦ ਹੋਊਗਾ। ਔਰ ਯੂਵੀ ਨੂੰ ਵੀ ਅੰਦਰ ਜਾ ਕੇ ਫਿਰ ਠਾਲਣਾ ਹੀ। ਮੈਂ ਕਹਿੰਦੀ ਪਹਿਲਾਂ ਯੂਵੀ ਨੂੰ ਹੀ ਠਾਲ ਦੇਣਾ ਤਾਂ ਨਾ।
ਹੋਰ ਮੈਂ ਠਾਲ ਦੇਣਾ ਉਹਨੂੰ ਜਾ ਕੇ।
ਹਾਂ। ਲਓ ਜੀ, ਟਾਈਮ ਹੋ ਗਿਆ 7:30 ਦਾ। ਬਸ ਯੂਵੀ ਦਾ ਟਾਈਮ ਹੋਏ ਗਿਆ। ਮੈਂ ਨਾ ਨੂੰ ਅੰਦਰ ਤੇ ਸਾਰਾ ਸਮਾਨ ਪਾ ਲਿਆ ਹੀ, ਨੂਣ ਮਿਰਚ ਸਾਰਾ ਕੁਝ, ਆਲੂ ਭੰਨਣੇ ਭੁੱਲ ਗਈ। ਪਹਿਲਾਂ ਆਲੂ ਭੰਨਣੇ ਤੇ ਸਾਰਾ ਸਮਾਨ ਪਾ ਲਿਆ, ਹੁਣ ਥਾਲ ਭਰ ਗਿਆ ਐਨ। ਨੇੜੇ ਆ ਕੇ ਦਿਖਾਓ।
ਬਾਹਰ ਡੁੱਲਦਾ ਥੱਲੇ ਫੇਰ ਡਿੱਲੂਗਾ ਆਹ।
ਗਿਰੀ ਜਾਂਦੇ ਆ।
ਗੱਬੇ ਕਰ ਇਹਨੂੰ ਮਾੜਾ ਜਿਹਾ ਮਾਰ ਕੇ।
ਸਾਰੇ ਹੱਥਾਂ ਨਾਲ ਹੱਥ ਲਿਬੜ ਗਏ ਮਿਰਚਾਂ ਨਾਲ। ਬੜਾ ਥਾਲ ਹੈ ਹੀ ਨਹੀਂ ਹੋਰ, ਐਡਾ ਹੀ ਹੈ ਬਸ।
ਅੰਦਰ। ਅੱਛਾ, ਐਡੇ ਐਡੇ ਨੇ।
ਮੈਂ ਆਲੂ ਭੰਨਣੇ ਭੁੱਲ ਗਈ, ਸਮਾਨ ਪਾ ਕੇ ਬਾਹਰ ਚੱਕ। ਤੇ ਹੁਣ ਨਾ ਲਾਈਟ ਆਈ ਤਾਂ ਨਹੀਂ?
ਲਾਈਟ ਤਾਂ ਹਾਲੇ ਆਈ ਨਹੀਂ, ਲਾਈਟ 5 ਵਜੇ ਆਉਂਦੀ ਆ।
ਤੇ ਨਾ ਮੈਂ ਸਵੇਰੇ ਨਾ ਚਲਦੀ ਚਲਦੀ ਵੀਡੀਓ ਬੰਦ ਕਰਨੀ ਪਈ ਸੀਗੀ ਮੈਨੂੰ ਰੋਟੀਆਂ ਪਰ ਤੇ ਅੱਧ ਵਿਚਾਲੇ, ਨਹੀਂ ਤਾਂ ਮੈਂ ਸੋਚ ਰਹੀ ਤੀ ਵੀ ਮੈਂ ਤੁਹਾਨੂੰ ਦੱਸਿਆ ਹੀ ਤਾਂ ਨਾ ਪਹਿਲੀ ਕਲਿੱਪ 'ਚ ਵੀ 12 ਤਰੀਕ ਹੈ, ਅੱਜੇ ਵੀਡੀਓ ਬਣਾਉਣੀ ਆ ਸਵੇਰੇ ਸਵੇਰੇ ਹੈ ਨਾ, ਸਾਰੀ ਜੋ ਵੀ ਸਵੇਰ ਦੇ ਸਾਰੇ ਕੰਮ ਕਾਰ ਦਿਖਾ ਕੇ ਅੱਜੇ ਵੀਡੀਓ ਪਾਉਣੀ ਹੈ 10 ਵਜੇ ਤੱਕ। ਪਰ ਮੇਰੇ ਤੋਂ ਨਹੀਂ ਹੋਇਆ, ਮੇਰੇ ਇੱਕੋ ਲਖਤ ਨਾ ਤਕਲੀਫ ਉੱਠ ਉੱਠ ਖੜੀ, ਜਾੜ ਦਾ ਦਰਦ ਉੱਠ ਖੜਿਆ। ਇੰਨਾ ਜ਼ਿਆਦਾ ਦਰਦ ਹੋਇਆ ਵੀ ਐਂ ਲੱਗ ਰਿਹਾ ਤਾਂ ਵੀ ਸਿਰ ਦੀ ਨਾਲੀ ਫਟ ਜੂਗੀ ਹੁਣ, ਇੰਨਾ ਜ਼ਿਆਦਾ ਤਕਲੀਫ ਹੋਈ।
ਕਿਉਂਕਿ ਨਾ ਜੇ ਆਪਣਾ ਦਰਦ ਹੋਵੇ, ਹੋਰ ਦਰਦ ਹਨਾ, ਚਲੋ ਦਰਦ ਸਾਰੇ ਮਾੜੇ ਨੇ, ਪਰ ਜਦ ਜਾੜ ਦਾ ਦਰਦ ਹੋ ਰਿਹਾ ਹੁੰਦਾ ਤੇ ਦੂਜੇ ਦਾ ਰੌਲਾ ਰੱਪਾ ਵੀ ਨਹੀਂ ਸੁਣਿਆ ਜਾਂਦਾ ਹੈਗਾ, ਦੂਜੇ ਦਾ ਹੱਸਣਾ ਬੋਲਣਾ ਵੀ ਨਹੀਂ ਸੁਣਿਆ ਜਾਂਦਾ ਵੀ ਚੁੱਪ ਕਰ ਜਾਓ, ਸ਼ਾਂਤੀ ਦੇ ਦਿਓ। ਸਿਰ ਨਾ ਕੰਧਾਂ ਨਾਲ ਮਾਰਨ ਨੂੰ ਜੀ ਕਰਦਾ, ਇੰਨਾ ਦਰਦ ਹੁੰਦਾ, ਇੰਨੀ ਤਕਲੀਫ ਹੁੰਦੀ ਹੈ ਜਾੜ ਦੀ।
ਹੁਣ ਹਟਿਆ ਵਾ।
ਹੁਣ ਤਾਂ ਫਿਰ ਦਵਾਈ ਲੈਣੀ, ਹੁਣ ਤਾਂ ਹਟਣਾ ਹੀ ਹੈ।
ਉਹਨੇ ਕਿਹਾ ਮੈਨੂੰ ਡਾਕਟਰ ਨੇ, ਕਹਿੰਦਾ ਵੀ ਤਿੰਨ ਖਰ ਜਿਹੜੀ ਇੱਕ ਦਵਾਈ ਹੁਣ ਮੈਂ ਦਈ ਆ, ਵੀ ਆਹ ਸਾਰੀ ਖਾ ਲਵੇ, ਇੱਕ ਵਾਰੀ ਹੋਰ ਲੈ ਜਾਵੇ।
ਕੀ? ਅੱਜ ਫੇਰ ਡਾਕਟਰ ਬਦਲਿਆ ਏ। ਹੁਣ ਜੇ ਮੈਨੂੰ ਨਾ ਆਰਾਮ ਨਾ ਆਇਆ, ਨਾ ਮਿਲਿਆ, ਮੈਂ ਐ ਨਹੀਂ ਪਤਾ ਵੀ ਜਾੜੇ ਪਟਾ ਦੇਣੀ ਆ, ਕਿਉਂਕਿ ਮੇਰੇ ਤੋਂ ਤਕਲੀਫ ਇੰਨੀ ਝੱਲੀ ਨਹੀਂ ਜਾਂਦੀ। ਅਚਾਨਕ ਇਹ ਤਾਂ ਹੀ ਉਹ ਨਾ ਮੈਨੂੰ ਵੀਡੀਓ ਉਸੇ ਟਾਈਮ ਮੇਰੇ ਉਸ ਟਾਈਮ ਨਾ ਹੋ ਰਿਹਾ ਥੋੜ੍ਹਾ ਥੋੜ੍ਹਾ ਹੋ ਰਿਹਾ, ਤਾਂ ਹੀ ਤਾਂ ਮੈਂ ਕਹਿ ਰਹੀ ਤੀ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਉਹ ਬਸ ਵੀਡੀਓ ਦੇ ਚੱਕਰ 'ਚ ਉਹ ਮੈਂ ਵੀਡੀਓ ਬੰਦ ਕਰ ਦਿੰਦੀ, ਮੈਂ ਬਿਲਕੁਲ ਨਹੀਂ ਬੋਲਦੀ, ਮੈਂ ਕਿਸੇ ਨਾਲ ਵੀ ਨਹੀਂ ਜ਼ਿਆਦਾ ਬੋਲਦੀ ਹੈਗੀ। ਜ਼ਿਆਦਾ ਕਿ ਮੈਂ ਬੋਲਦੀ ਨਹੀਂ ਹੈਗੀ, ਬਸ ਮੈਂ ਹਰੇਕ ਨੂੰ ਦੱਸ ਦਿੰਦੀ ਹਾਂ ਵੀ ਮੇਰੇ ਜਾੜ 'ਚ ਦਰਦ ਹੁੰਦਾ, ਬੋਲਣ ਨਾਲ ਤਕਲੀਫ ਹੁੰਦੀ ਆ, ਹਨਾ। ਇੱਕ ਤੁਹਾਡੇ ਨਾਲ ਫੋਨ ਵੀਡੀਓ ਕਰਕੇ ਬੋਲਣਾ ਪੈਂਦਾ ਹੈ, ਤਾਂ ਹੀ ਮੈਂ ਤੁਹਾਨੂੰ ਕਿਹਾ ਸੀਗਾ ਕਮੈਂਟ ਕਰਕੇ ਦੱਸਿਓ ਵੀ ਮੈਂ ਸ਼ਾਂਤੀ ਨਾਲ ਵੀਡੀਓ ਬਣਾ ਲਾਂ। ਜੇ ਤੁਸੀਂ ਕਹੋਗੇ ਵੀ ਹਾਂਜੀ ਬਣਾ ਲਓ, ਕੋਈ ਚੱਕਰ ਨਹੀਂ, ਤਾਂ ਮੈਂ ਬਣਾ ਲੂੰਗੀ। ਜੇ ਮੈਂ ਦਵਾਈ ਲੈ ਲਾਂ ਹਨਾ, ਦਰਦ ਦਬ ਜਾਂਦਾ, ਫਿਰ ਮੈਨੂੰ ਐਂ ਹੁੰਦਾ ਦਬ ਗਿਆ, ਹੁਣ ਮੈਂ ਬੋਲ ਸਕਦੀ ਹਾਂ, ਫਿਰ ਮੈਂ ਬੋਲ ਪਾਉਂਦੀ ਹਾਂ, ਫਿਰ ਉੱਠ ਖੜਦਾ ਏ। ਕੀ ਕਰਾਂ, ਨਾ ਉੱਧਰੋਂ ਮਾਣ ਨਾ ਉੱਧਰੋਂ ਮਾਣ। ਇਸ ਕਰਕੇ ਮੈਨੂੰ ਵੀਡੀਓ ਅੱਧ ਵਿਚਾਲੇ ਰੋਕਣੀ ਹੀ ਪਈ, ਇੰਨਾ ਜ਼ਿਆਦਾ ਦਰਦ ਉੱਠ ਖੜਿਆ ਤਾਂ।
ਨਾ ਹੁਣ ਫਰਕ
ਤੇ ਹੁਣ ਸ਼ਾਮ ਦੇ ਨਾ 4 ਵੱਜ ਗਏ।
ਨਾ ਮੈਂ ਕਹਣ ਕਿੰਨਾ ਕੁ ਠੀਕ ਆ।
ਹੁਣ ਤਾਂ ਹੈਗਾ ਹੀ ਆ, ਉਹ ਤਾਂ ਫਿਰ ਦਵਾਈ ਲੈਣ ਨਾਲ ਤਾਂ ਹੁੰਦਾ ਹੈ ਫਰਕ।
ਨਾ ਨਾ, ਉਹਨੇ ਤਾਂ ਡਾਕਟਰ ਨੇ ਇੱਕਣ ਕਿਹਾ, ਕਹਿੰਦਾ ਵੀ ਇੱਕ ਵਾਰੀ ਆਹ ਦਵਾਈ ਪੂਰੀ ਖਾ ਲਵੇ, ਇੱਕ ਵਾਰੀ ਹੋਰ ਲੈ ਜਾਵੇ ਬਸ।
ਪੂਰੀ ਹੁਣ ਪਹਿਲੇ ਡਾਕਟਰ ਦੀ ਸਾਰੀ ਤਾਂ ਦਵਾਈ ਖਾ ਲਈ ਮੈਂ,
ਉਹ ਆ ਉਹ ਨਹੀਂ, ਇਹ ਤਾਂ ਮੈਨੂੰ ਗਾਰੰਟੀ ਲਈ ਆ ਨੇ।
ਸਾਰੀ ਡਾਕਟਰ ਦੀ ਦਵਾਈ ਖਾ ਲਈ, ਮੈਨੂੰ ਤਾਂ ਪਰ ਡਾਕਟਰ ਤੇ ਗੁੱਸਾ ਚੜਦਾ, ਜਿਹੜੇ ਦਵਾਈ ਦਿੰਦੇ ਨੇ, ਕਹਿੰਦੇ ਨੇ ਗਰੰਟੀ ਆ, ਕਾਹਦੀ ਗਰੰਟੀ ਆ? ਕਿਸੇ ਡਾਕਟਰ ਕੋਲ ਨਹੀਂ ਜਾਣਾ ਚਾਹੀਦਾ। ਚਲੋ ਜੀ ਮਾਰਦਾ ਖੜ ਜਾ ਖੜ ਜਾ, ਕੁੰਡਾ ਗਰਮ ਪਿਆ
ਠੰਡਾ ਕਰ ਲਾ ਨਾ, ਠੰਡਾ ਕਰ ਲਾ।
ਹੈ, ਕੜਾਹੀ ਸਾਰੀ ਜਲ ਗਈ, ਮਸਾਂ ਖੁਰਚੂੰਗੀ ਹੁਣ। ਪਹਿਲਾਂ ਕੁੱਕਰ ਮਾਰਦਾ ਕਿਉਂਕਿ ਕੜਾਹੀ ਨਾ ਜ਼ਿਆਦਾ ਚੜ ਗਈ। ਹੌਲੀ ਹੌਲੀ ਕਰੂੰਗੀ ਹੁਣ ਸਾਫ਼ ਇਹਨੂੰ ਚੰਗੀ ਤਰ੍ਹਾਂ। ਇਹਨੂੰ ਜ਼ੋਰ ਲੱਗਦਾ ਨਹੀਂ ਹੈਗਾ,
ਕਿਉਂ?
ਜ਼ੋਰ ਲੱਗ ਇੰਨਾ ਜ਼ੋਰ ਨਹੀਂ ਲੱਗਦਾ ਹੈ।
ਜ਼ੋਰ ਦਾ ਜੜ ਨਾਲ ਕੀ ਕਨੈਕਸ਼ਨ ਆ? ਹੱਥਾਂ ਨਾਲ ਜੜ ਨਾਲ ਕੀ ਕਨੈਕਸ਼ਨ ਆ?
ਜ਼ੋਰ ਮੈਂ ਕਿਹਾ ਵੀ ਦੂਜੇ ਲੋਟ ਨਹੀਂ ਲੱਗਦਾ।
ਅੱਛਾ ਅੱਛਾ, ਮੈਂ ਉਹਨੂੰ ਜਾੜ ਕਰਕੇ ਕਹਿ ਰਹੀ ਹਾਂ।
ਜਾਣ ਨਾਲ ਭਾਂਡੇ ਮਾਂਜਣੇ ਆ। ਲਾਈਟ ਤਾਂ ਨਹੀਂ ਆਈ ਹੈਗੀ ਹਜੇ?
ਆ ਗਈ।
ਆ ਗਈ।
ਹੋਰ।
ਤੇ ਮੈਂ ਨਾ ਹੁਣ ਭਰਮੀ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਆ, ਜਿਹਦੀ ਵੀਡੀਓ ਤੁਹਾਨੂੰ ਅਗਲੇ ਵਲੌਗ 'ਚ ਮਿਲੂਗੀ। ਲਓ ਜੀ, ਸਵੇਰੇ ਬਚ ਗਏ ਸੀਗੇ ਆਲੂ ਤੇ ਇੱਧਰ ਮੈਂ ਮੰਗਾਏ ਤੇ ਦੁਪਹਿਰੇ ਬ੍ਰੈਡ ਖਾਣ ਨੂੰ, ਮੈਂ ਰੋਟੀ ਖਾਈ ਨਹੀਂ ਹੈਗੀ। ਬਰਾਊਨ ਬ੍ਰੈਡ ਮੰਗਾਏ ਤੇ ਦੂਜੇ ਬ੍ਰੈਡ ਮੈਂ ਖਾਂਦੀ ਨਹੀਂ ਹੈਗੀ, ਉਹ ਚਿੱਟੇ ਵਾਲੇ ਖਾ ਲੈਂਦੀ ਆ, ਇਹੋ ਜਿਹੀ ਗੱਲ ਨਹੀਂ, ਪਰ ਮੈਂ ਕਹਿ ਕੇ ਹੀ ਬਰਾਊਨ ਬ੍ਰੈਡ ਮੰਗਾਏ ਸੀ, ਮੈਂ ਚਾਹ ਨਾਲ ਖਾਣੇ ਤੇ। ਮੈਂ ਰੋਟੀ ਖਾਈ ਨਹੀਂ ਗਈ ਹੈਗੀ, ਇੱਕ ਮੂੰਹ ਮੇਰਾ ਛਾਲਿਆਂ ਨਾਲ ਵੀ ਭਰਿਆ ਪਿਆ। ਤੇ ਹੁਣ ਨਾ ਇੰਨੇ ਆਲੂ ਬਚ ਗਏ ਤੇ ਹੁਣ ਮੈਂ ਸੋਚਿਆ ਵੀ ਯੂਵੀ ਨੂੰ ਬਣਾ ਕੇ ਦੇ ਦਾਂ। ਉਹਨੇ ਇੱਕ ਰੋਟੀ ਖਾਈ ਸੀ, ਕਹਿੰਦਾ ਮੈਂ ਹੋਰ ਲੈਣੀ ਮੰਮਾ, ਭੁੱਖ ਲੱਗ ਰਹੀ ਹੈ। ਤੇ ਬਿਨਾਂ ਤੇਲ ਜਾਂ ਘੀ ਤੇ ਬਣਾਉਂਗੀ, ਬਸ ਤਵੇ ਤੇ ਹੀ ਫਰਾਈ ਕਰ ਲੂੰਗੀ। ਆ ਦੇਖੋ, ਮੈਂ ਤਵੇ ਤੇ ਬਿਨਾਂ ਘੀ ਤੇਲ ਤੇ ਸੇਕ ਰਹੀ ਹਾਂ, ਬਹੁਤ ਸੋਹਣੇ ਬਣ ਰਹੇ ਨੇ। ਜਿਹੜੇ ਆਪਣੇ ਚਿੱਟੇ ਬ੍ਰੈਡ ਹੁੰਦੇ ਨਾ, ਉਹ ਥੋੜ੍ਹੇ ਕੈੜੇ ਵੀ ਹੋਣਗੇ ਤੇ ਜਿਹੜੇ ਆਹ ਵਾਲੇ ਬ੍ਰੈਡ ਹੈ ਨਾ, ਬਰਾਊਨ ਬ੍ਰੈਡ ਹੁੰਦੇ ਆ, ਇਹ ਪੋਲੇ ਬਹੁਤ ਹੁੰਦੇ ਆ, ਬਹੁਤ ਵਧੀਆ ਬਣਦੇ ਆ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ। ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਇੱਕ ਵਾਰੀ ਸਤਿ ਸ਼੍ਰੀ ਅਕਾਲ। ਤੇ ਹੁਣ ਯੂਵੀ ਚੱਲਿਆ ਸਕੂਲ 'ਚ। ਹੁਣ ਇਹਦਾ ਬਣਾਉਣ ਲੱਗੇ ਆਪਾਂ ਭੁਜੀਆ। ਰੋਟੀ ਤਾਂ ਬਣਾ ਲਈ, ਬਸ ਭੁਜੀਏ ਨੂੰ ਤੜਕਾ ਲਾਉਣ ਲੱਗੀ ਹਾਂ, ਕਿਉਂਕਿ ਰਾਤ ਦੀ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਪਈ ਸੀ, ਉਹ ਫਿਰ ਭਰਮੀ ਸ਼ਿਮਲਾ ਮਿਰਚ ਇਹ ਖਾਂਦਾ ਨਹੀਂ ਹੈਗਾ, ਇਸ ਕਰਕੇ ਅੱਜ ਬਣਾਵਾਂਗੇ। ਥੋੜ੍ਹੀ ਜਿਹੀ ਸ਼ਿਮਲਾ ਮਿਰਚ ਦੂਏ ਲੋਟ ਕੱਟ ਲਈ, ਅੱਧਾ ਪਾਵਾਂਗੇ ਤਾਂ ਕਿ ਇਹ ਸਬਜ਼ੀ 'ਚ ਖਾ ਲਿਆ। ਸਬਜ਼ੀ 'ਚ ਤਾਂ ਇਹ ਖਾ ਲੈਂਦਾ ਹੈ। ਲਓ ਜੀ, ਥੋੜ੍ਹੇ ਥੋੜ੍ਹੇ ਪਿਆਜ਼ ਭੁੰਨ ਹੋ ਰਹੇ ਆ। ਹੁਣ ਮੈਂ ਸ਼ਿਮਲਾ ਮਿਰਚ ਪਾ ਦਾਂ, ਫਿਰ ਇਹ ਵੀ ਨਾਲੇ ਫਰਾਈ ਹੋ ਜਾਊਗੀ। ਸਬਜ਼ੀ ਬਣਾਉਂਦੇ ਜੇ ਸ਼ਿਮਲਾ ਮਿਰਚ ਦੀ ਫੇਰ ਨਹੀਂ ਯੂਵੀ ਖਾਂਦਾ, ਉਹ ਤਾਂ ਖਾ ਲੈਂਦਾ ਇਹ, ਜੇ ਪੀਜ਼ੇ 'ਚ ਹੋਵੇ, ਮੈਗੀ 'ਚ ਹੋਵੇ, ਉਹ ਖਾ ਲੈਂਦਾ ਹੈ। ਲਓ ਜੀ, ਸ਼ਿਮਲਾ ਮਿਰਚ ਤੇ ਪਿਆਜ਼ ਵੀ ਭੁੰਨ ਹੋ ਗਏ। ਹੁਣ ਆਪਾਂ ਗੈਸ ਕਰ ਦੂੰਗੇ ਘੱਟ ਤੇ ਭੁਜੀਆ, ਬੜੀਆਂ ਦਾ ਭੁਜੀਆ ਪਾ ਦਈਏ ਨਿਚੋੜ ਨਿਚੋੜ ਕੇ। ਪਹਿਲਾਂ ਇਹ ਬਸ ਇੱਕ ਅੱਧਾ ਕੁ ਮਿੰਟ ਪਹਿਲਾਂ ਭਿਓ ਕੇ ਰੱਖਿਆ ਤਾਂ ਇਹ ਤਾਂ ਜਦੇ ਸਾਰਾ ਭਿੱਜ ਜਾਂਦਾ ਹੈ, ਜਦੇ ਬਣ ਜਾਂਦਾ ਹੈ। ਉਧਰ ਰੱਖ। ਹੁਣ ਪਾ ਦਈਏ ਨੂਣ ਮਿਰਚ। ਸਬਜ਼ੀ ਬਹੁਤ ਸਵਾਦ ਹੁੰਦੀ ਹੈ ਇਹ, ਮੈਨੂੰ ਤਾਂ ਆਪ ਬਹੁਤ ਸਵਾਦ ਲੱਗਦੀ ਹੈ, ਯੂਵੀ ਨੂੰ ਵੀ ਬਹੁਤ ਪਸੰਦ ਹੈ।
ਅੱਜ ਤੈਨੂੰ ਛੋਟੇ ਟਿਫਨ 'ਚ ਰੋਟੀ ਪਾ ਕੇ ਦੇਣੀ, ਮਾਈਕ੍ਰੋਵੇਵ ਉਹ ਗਰਮ ਧਰ, ਮਾਈਕ੍ਰੋਵੇਵ 'ਚ ਧਰ ਲਈ ਗਰਮ, ਠੀਕ ਹੈ? ਡੱਬਾ। ਚਲੋ ਜੀ, ਸਬਜ਼ੀ ਬਣ ਗਈ, ਹੁਣ ਇਹਦੀ ਰੋਟੀ ਪੈਕ ਕਰਦਾ। ਟਾਈਮ ਲੱਗੂ?
ਬਸ ਢੋਤੀ ਉੱਥੇ ਕੀ ਉਹਦਾ ਨਾ ਪਿੰਡ ਵਾਲੇ ਘਰਾਂ ਉਰੇ ਸੁੱਕਣੀ ਪਾਉਣੀ ਆ।
15 ਮਿੰਟ ਪਏ ਆ ਹਜੇ ਫਿਰ ਵੀ।
ਬਸ ਨਿਬੜ ਗਿਆ।
ਨਿਬੜ ਗਿਆ। ਸਾਰੀ ਕਣਕ ਢੋਈ ਗਈ, 2 ਦਿਨ ਹੋ ਗਏ ਲੱਗਿਆ ਨੂੰ।
ਇਹਨੂੰ ਸੁਕਾਵਾਂਗੇ ਅੱਜ।
ਇਹਨੂੰ?
ਹੋਰ।
ਇਹ ਕਿਹੜੀ ਹੈ?
ਇਹ ਵੀ ਨਵੀਂ ਓ ਆ, ਫਿਰ ਆਹ ਸਾਰੀ ਢੇਰੀ ਕਰੀ ਵੀ ਸੁੱਕਦੀ ਨਹੀਂ ਨਾ ਹੈਗੀ, ਮੋਟੀ ਹੋ ਜਾਂਦੀ ਹੈ।
ਅੱਛਾ, ਪਹਿਲਾਂ ਦੂਈ ਸੁਕਾਈ ਤੀ, ਹੁਣ ਦੂਈ।
ਅੱਧੀ ਸੁਕਾ ਲਈ ਪਹਿਲਾਂ, ਅੱਧੀ ਹੁਣ ਸੁਕਾ ਲਈ।
ਠੀਕ।
ਕੱਲ੍ਹ ਨੂੰ ਇਹਨੂੰ ਗੇਰਾਂਗੇ।
ਪਹਿਲੀ ਨੂੰ ਢੋਲ ਚ ਪਾਇਆ ਈ?
ਪਹਿਲੀ ਜਿਹੜੀ, ਨਾ ਨਾ, ਇਕੱਠੀ ਪਊਗੀ ਢੋਲ 'ਚ ਦਵਾਈ ਪਾ ਕੇ।
ਓਕੇ।
ਐ ਨਹੀਂ ਪੈਂਦੀ।
ਇਹ ਉਹ ਦੇਖੋ ਅਬੂ ਕਿਆ ਕਰ ਰਿਹਾ, ਕਣਕ ਖੰਡਾ ਰਿਹਾ ਹੈ, ਛਿੱਤਰ ਖਾ ਰਿਹਾ ਹੈ। ਆ ਦੇਖੋ, ਇਹ ਕਣਕ ਖੰਡਾਣ ਲੱਗਿਆ ਪਿਆ ਕੱਦਾ। ਉਹ ਦੇਖੋ, ਉਹ ਦੇਖੋ, ਪਹਿਲਾਂ ਬੈਟ ਨਾਲ ਖੰਡਾ ਰਿਹਾ ਤਾਂ। ਥੱਪੜ ਖਾ ਰਿਹਾ ਹੁਣ। ਹਟਦਾ ਨਹੀਂ ਹੈਗਾ। ਹਰਾਮੀ ਹੋ ਗਿਆ। ਲਓ ਜੀ, ਆਪਾਂ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ ਜੀ, ਕਿਉਂਕਿ ਮੈਂ ਨਾ ਹੁਣ ਮੈਨੂੰ ਇਹ ਨਹੀਂ ਪਤਾ ਵੀ ਕਿੰਨੇ ਮਿੰਟ ਦਾ ਹੋਊਗਾ, ਸ਼ਾਇਦ ਜੇ ਛੋਟਾ ਹੋਇਆ, ਕਿਉਂਕਿ ਮੈਂ ਸੋਚਿਆ ਵੀ ਚੱਲ ਜਿੰਨਾ ਚਿਰ ਮੇਰੀ ਜਾੜ ਨਹੀਂ ਸੈੱਟ ਹੁੰਦੀ ਨਾ, ਉਨਾ ਚਿਰ ਮੈਂ ਛੋਟਾ ਵਲੌਗ ਪਾਇਆ ਕਰੂੰਗੀ ਜਿੰਨਾ ਕੁ ਹੋ ਸਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਮੈਂ ਘੱਟ ਬੋਲਦੀ ਹਾਂ ਤਾਂ ਤੁਸੀਂ ਵਲੌਗ ਹੈ ਨਾ ਵੀ ਦੇਖਿਆ ਕਰੋਗੇ ਸਾਰਾ ਹੈ ਨਾ, ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਚੁੱਪ ਰਹਿ ਕੇ ਵਲੌਗ ਬਣਾਵਾਂ ਤਾਂ ਤੁਸੀਂ ਦੇਖੋਗੇ ਸਾਰੇ, ਕਿਉਂਕਿ ਵਿੱਚ ਨੂੰ ਐ ਹੁੰਦਾ ਵੀ 2 ਦਿਨ ਬੰਦ ਕਰਦਾ, 4 ਦਿਨ, ਫਿਰ ਵਿੱਚ ਨੂੰ ਫਿਰ ਐਂ ਹੁੰਦਾ ਵੀ ਚਲੋ 4 ਦਿਨ ਫਿਰ ਅਪਡੇਟ ਵੀ ਹੈ ਨਾ ਵੀ ਫਿਰ ਪਾਉਣਾ ਪਊਗਾ, ਬੋਲਣਾ ਤਾਂ ਫਿਰ ਪਊਗਾ। ਇਸ ਕਰਕੇ ਥੋੜ੍ਹਾ ਬੋਲ ਕੇ ਥੋੜ੍ਹਾ ਵਲੌਗ ਪਾ ਦਿਆ ਕਰੂੰਗੀ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਕਮੈਂਟ ਵੀ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਮੈਂ ਘੱਟ ਬੋਲਾਂ, ਵੀ ਬੋਲਣਾ ਬੰਦ ਕਰਕੇ ਵਲੌਗ ਬਣਾਵਾਂ। ਤੇ ਦੂਜੀ ਗੱਲ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਪਲੀਜ਼। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ।